ਦੇਖੋ, ਜਿਹੜਾ ਪੰਜਾਬ ਬੰਦ ਦਾ ਸੱਦਾ ਸਾਡਾ 30 ਨੂੰ ਅਸੀਂ ਦਿੱਤਾ ਹੈਗਾ ਵਾ, 30 ਦਸੰਬਰ ਨੂੰ, ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ। 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ, ਸ਼ਟਰ ਡਾਊਨ, ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ। ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ। 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ, ਪ੍ਰੈਸ ਨੂੰ ਜਾਰੀ ਕਰ ਦਾਂਗੇ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ, ਆਸ਼ਾ ਵਰਕਰ ਯੂਨੀਅਨ ਆ, ਟਰੱਕ ਯੂਨੀਅਨ ਆ, ਸਟੂਡੈਂਟ ਯੂਨੀਅਨ ਆ, ਟਰਾਂਸਪੋਰਟ ਯੂਨੀਅਨ ਆ, ਪੀਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ, ਰੋਡਵੇਜ ਬੱਸ ਵਾਲੇ ਯੂਨੀਅਨ ਆ, ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ, ਪਟਵਾਰੀ ਯੂਨੀਅਨ ਆ, ਕੰਪਿਊਟਰ ਯੂਨੀਅਨ ਆ, ਪਟਵਾਰੀ ਕਾਨੂੰਗੋ ਯੂਨੀਅਨ ਆ, ਯੂਨੀਵਰਸਿਟੀ ਸਟੂਡੈਂਟ ਨੇ, ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ, ਰੇਹੜਾ ਫੜ੍ਹੀ ਵਾਲੇ ਯੂਨੀਅਨ ਆ, ਮਜ਼ਦੂਰ ਯੂਨੀਅਨ ਨੇ, ਭੱਠਾ ਮਜ਼ਦੂਰ ਯੂਨੀਅਨ ਆ, ਰਿਕਸ਼ਾ ਯੂਨੀਅਨ, ਆਟੋ ਯੂਨੀਅਨ, ਚੌਂਕੀਦਾਰਾ ਯੂਨੀਅਨ, ਨੰਬਰਦਾਰ ਯੂਨੀਅਨ, ਆੜ੍ਹਤੀ ਯੂਨੀਅਨ, ਪੱਲੇਦਾਰ union, water supply worker union, trade ਯੂਨੀਅਨਾਂ, ਐਡਵੋਕੇਟ ਯੂਨੀਅਨ, ਬਿਜਲੀ ਕਰਮਚਾਰੀ ਯੂਨੀਅਨ, ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ। ਔਰ ਇਹ ਸੱਦਾ ਵਾ ਤੁਹਾਡੇ ਤੱਕ ਵੀ ਭੇਜ ਦਾਂਗੇ, ਸੱਦਾ ਪੱਤਰ ਦੇ ਰਹੇ ਆ। ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੇਗੈਂਡਾ ਲੈ ਕੇ ਜਾਣਾ ਵਾ, ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ, ਦੋਵਾਂ ਫੋਰਮਾਂ ਦੀਆਂ, ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ। ਇਹ 'ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ, ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ, ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ। ਠੀਕ ਹੈ ਜੀ। ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ, ਪੂਰਾ ਅੰਮ੍ਰਿਤਸਰ ਲਗਭਗ ਕਹਿ ਲਓ, ਸਾਡੀਆਂ 20 ਜ਼ੋਨਾਂ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ ਹੋਵੇ, ਮੋਹਾਲੀ ਹੋਵੇ, ਰੋਪੜ ਹੋਵੇ, ਹੁਸ਼ਿਆਰਪੁਰ ਹੋਵੇ, ਚਾਹੇ ਬਠਿੰਡਾ ਹੋਵੇ, ਚਾਹੇ ਉਹ ਮਾਨਸਾ ਹੋਵੇ, ਫਿਰੋਜ਼ਪੁਰ ਹੋਵੇ, ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪੇਗੈਂਡਾ ਆਪਣਾ ਜਾਊਗਾ।
ਤੁਹਾਨੂੰ ਲੱਗੂਗਾ 20 ਦੀਆਂ 20 ਯੂਨੀਅਨਾਂ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨਗੀਆਂ, ਚਾਹੇ ਜਲੰਧਰ ਰੋਡ ਹੋਵੇ, ਚਾਹੇ ਮਹਿਤਾ ਰੋਡ ਹੋਵੇ, ਚਾਹੇ ਮਜੀਠਾ ਰੋਡ ਹੋਵੇ, ਸੰਗਤਪੁਰਾ ਰੋਡ, ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ, ਗੁਰੂ ਕਾ ਰੋਡ ਹੋਵੇ, ਅਜਨਾਲਾ ਰੋਡ ਹੋਵੇ, ਅਟਾਰੀ ਰੋਡ ਹੋਵੇ, ਅਗਲੇ ਬੰਨੇ ਝਬਾਲ ਰੋਡ ਹੋਵੇ ਤੇ ਇਹਦੇ ਕੋਲ ਤਰਨਤਾਰਨ ਰੋਡ ਹੋਣ, ਜਿਹੜੀਆਂ ਮੇਨ ਰੋਡਾਂ ਤੇ ਐਨ ਸ਼ੁਰੂ ਕਰਕੇ ਉੱਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ। ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ, ਉਹ ਬੰਦ ਨੂੰ ਸਫਲ ਕਿੱਦਾਂ ਕਰਨਾ, ਕਿਵੇਂ ਸਾਡੇ ਦੁਕਾਨਦਾਰਾਂ ਤੱਕ, ਕਿਵੇਂ ਸਾਡੇ ਛੋਟੇ ਲਘੂ ਉਦਯੋਗ ਤੱਕ, ਕਿਵੇਂ ਸਾਡੇ ਰੇਹੜੀ ਫੜ੍ਹੀ ਵਾਲਿਆਂ ਤੱਕ, ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ, ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ, ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ, ਅੱਜ ਬਣਾ ਰਹੇ ਹੈਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ। तो आज जो दोनों फोरमों ने निर्णय लिया है कि लगभग हम लोग 7 से 4 बजे तक 30 सितंबर को जो पंजाब बंद है, उनका टाइमिंग है सुबह 7 बजे से लेके 4 बजे तक। खनौरी बॉर्डर के ऊपर हम लोग 26 को सभी जो ट्रेड यूनियंस है, सैकड़े ट्रेड यूनियंस है हमारे पंजाब में, सभी को हमने न्योता दिया है कि पंजाब बंद में हमारा सहयोग करें, तो उसके लिए सभी को हमने न्योता दे दिया है। और इसी के साथ साथ डल्लेवाल जी का आमरण अनशन 29वें दिन में दाखिल हो गया और हमारा मोर्चा 315 दिन में दाखिल हो चुका है शंभू और खनौरी और रतनपुरा। और अमृतसर में प्रचार मुहिम करने के लिए हम लोग पूरे अमृतसर समेत, जैसे गुरदासपुर है, पठानकोट है, बटाला है, तरन तारन, फिरोजपुर, बठिंडा, इसके साथ मानसा, पटियाला, मोहाली, रोपड़, लुधियाना, जलंधर, पूरे तमाम पंजाब के जिलों में ये प्रचार मुहिम शुरू कर दिया है कि किस तरह से संदेश है जो आम दुकानदार के पास, हमारा लघु व्यापारी के पास, ट्रांसपोर्टर के पास, जो सब्जी मंडी है, दाना मंडी है, सभी के पास हमारा कार्यक्रम जाए कि 30 को पंजाब बंद रहेगा उसके लिए। और अमृतसर को हम 27 में स्पेशल मुहिम ये चलाएंगे। जो कल हमने देखा किसान दिवस था और धनखड़ साहब कुछ बातें कर रहे थे, कुछ भी भाजपा ने इस तरह का, ਉਹ 'ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ। ਸਾਰੇ ਸਾਡੇ ਕੋਲ ਆ ਵੀ ਰਹੇ ਆ ਔਰ ਸਾਡਾ ਇੱਥੋਂ ਤੱਕ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਆ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇੰਦੇ ਭੇਜਣਗੇ ਵੀ ਠੀਕ ਹੈ, ਉਹਨਾਂ ਨੇ ਸਮਰਥਨ ਦਿੱਤਾ ਹੈਗਾ। ਹਾਂਜੀ, ਹੋਰ ਕੋਈ ਸਵਾਲ?
ਠੀਕ ਹੈ ਜੀ।
ਸੇਵਾਵਾਂ ਨੇ।
ਹਾਂ, ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ। ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ, ਉਹ ਵੀ ਬਹਾਲ ਰੱਖਿਆ ਜਾਊਗਾ। ਕੋਈ ਆਪਣਾ ਬਾਹਰ ਜਾ ਰਿਹਾ, ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ, ਠੀਕ ਹੈ, ਅਰਜੈਂਟ ਹੈਗਾ, ਉਹ ਵੀ ਅਸੀਂ ਬਹਾਲ ਰੱਖਾਂਗੇ। ਕੋਈ ਮਹਾਰਾਜ ਦਾ ਸਵਾਰਾ ਆ ਰਿਹਾ, ਉਹ ਵੀ ਖਿਆਲ, ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ। ਇਹ ਅਸੀਂ ਫੈਸਲਾ ਕਰ ਲਿਆ, ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ।
ਤੇ ਕੋਈ
ਸਾਹਿਬ, ਇੱਕ ਪੈਰਲਲ ਜਿੱਥੇ ਤੁਸੀਂ ਪੀਸੀ ਕਰ ਰਹੇ ਹੋ, 12 ਵਜੇ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਵੀ ਇੱਕ ਮੀਟਿੰਗ ਚੱਲ ਰਹੀ ਹੈ। ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ?
ਦੋ ਗੱਲਾਂ। ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਦਣ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ, ਡਿਸਕਸ਼ਨ ਦਾ ਏਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਏਕਤਾ ਬਣ ਸਕੇ ਸਮੁੱਚੇ, ਉਹਨਾਂ ਨੇ ਉਦਣ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ 24 ਨੂੰ ਮੀਟਿੰਗ ਹੈਗੀ ਆ। ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਜਿਨ੍ਹਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਟੋਕਨ ਸ਼ਮੂਲੀਅਤ ਕੀਤੀ ਹੈਗੀ ਆ। ਉਹਦੇ ਵਿੱਚ ਬੀਕੇਯੂ ਆਜ਼ਾਦ ਦੇ ਕੋਈ ਸਾਥੀ ਵੀ ਗਏ ਹੈਗੇ ਆ ਔਰ ਬੀਕੇਯੂ ਕ੍ਰਾਂਤੀਕਾਰੀ ਦੇ ਵੀ, ਠੀਕ ਹੈ ਜੀ। ਤੋ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲਿਖ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ, ਅੱਜ ਸ਼ਾਮਾਂ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ।
ਪੰਧੇਰ ਸਾਹਿਬ, ਜਿਹੜਾ 27 ਤਰੀਕ ਤੁਸੀਂ ਮਾਰਚ ਕੱਢਣਾ, ਕਿੱਥੋਂ ਕੱਢਣਾ ਜੀ?
ਦੇਖੋ, 27 ਦਾ ਜਿਹੜਾ ਪ੍ਰੋਗਰਾਮ ਹੈਗਾ, ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ। ਔਰ ਉਹਦੇ ਲਈ 27 ਅਸੀਂ ਉਡੀਕੀਏ, ਕੋਈ ਕੱਲ ਵੀ ਪਰਸੋਂ ਵੀ, 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ। ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ। ਉਹਦੇ ਵਿੱਚ ਢੋਲ ਵੀ ਲੈ ਸਕਦੇ ਹਾਂ, ਪੀਪੇ ਵੀ ਲੈ ਸਕਦੇ ਹਾਂ, ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ। ਅਸੀਂ ਦਵਰਕੀ ਲਈ ਹੋਊਗੀ, ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ।
ਜਿਹੜੇ ਵਿਆਹ ਵਾਲੀਆਂ ਗੱਡੀਆਂ ਹੋਣਗੀਆਂ 30 ਤਰੀਕ ਨੂੰ, ਉਹ ਜਾਣ ਦਿੱਤੀ ਜਾਣਗੀਆਂ ਜੀ? ਕੋਈ ਸਾਹਿਬ ਬਹੁਤ ਹੈ ਜੀ।
ਦੇਖੋ, ਦੋ ਗੱਲਾਂ। ਵਿਆਹ ਤੇ ਦੇਖੋ, ਜਿੱਥੋਂ ਤੱਕ ਲਾੜਾ ਲਾੜੀ ਦਾ ਸੰਬੰਧ ਆ, ਉਹਦੇ ਸੰਬੰਧ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਠੀਕ ਹੈ ਜੀ। ਹੋਰ ਜੀ, ਧੰਨਵਾਦ ਜੀ।
ਹਾਂ, ਨੂੰ ਲੈ ਕੇ ਪਾਰਟੀਆਂ ਆਪਸ ਚ ਲੜਦੀਆਂ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਕਿਉਂ ਨਹੀਂ ਅੱਗੇ ਹੁੰਦੇ?
हाँ, देखिए, जिस तरह से हमने देखा इशू अब पार्लियामेंट्स में पहले तो कारपोरेट के खिलाफ चलता रहा, उसके बाद जब गृह मंत्री जी बोले हैं तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नजर आया। तो ऐसा नहीं लगता भी देश के आम लोगों के लिए देश की पार्लियामेंट चल रही है, जहां आम लोगों को मुखातब हो रहे हैं। ऐसा लगता है भी किसान आंदोलन को टारगेट करने के लिए। बेशक जो अंबेडकर जी के बारे में गृह मंत्री जी ने कहा, वो उचित हम नहीं मानते, ऐसा नहीं बोला जाना चाहिए था। लेकिन विपक्ष हो या सत्ता पक्ष हो, इस बार पार्लियामेंट में किसान मजदूर की आवाज उठने नहीं दी गई। बेशक विपक्ष के लोग खनौरी पर जा रहे हैं, हर का हक है, लेकिन जब इतना बड़ा मुद्दा बनता, हर सियासी पार्टी उसमें अपनी रोटी सेकने का यत्न करती है, हम ऐसा मानते हैं।
आप समझते हैं अम्बेडकर की फोटो को लेके, संविधान को लेके, संविधान की जो बातें हैं उसको तो ये मानते नहीं है, बस फोटो के इशू को लेके ये मान रहे हैं।
दो बातें।
आपकी संविधान का भी है ना।
देखिए, दो बातें। आप अंबेडकर जी का अगर सम्मान करते हैं तो अंबेडकर जी ने जो कुछ कहा, उनके समुदाय के लिए क्या किया है? कोई भी सरकार हो तो हमारा इतना दलित, गरीब, पछड़ा वर्ग है, उनके पूरे हिंदुस्तान में उनसे जातियां होती हैं। नौकरी की सवाल है, बड़ी उनकी दिनचर्या से लेके शाम तक खाने का गुजारा मुश्किल है। अब अगर अंबेडकर जी का नाम लेते हैं तो उस समाज के लिए, उत्थान के लिए आपने क्या किया? उसको आपने सेहत सहूलतें देने के लिए या एजुकेशन देने के क्या कार्यक्रम, वो तो मुझे कहीं नजर नहीं आता। बस उसके नाम को हर पार्टी यूटिलाइज करके उनके समुदाय की वोट लेना चाहती है। वोट का ही मसला है, मुझे तो लगता है, और कोई नहीं है।
हालात खराब भी करना चाहते हैं मुल्क में।
या देखिए, ये हमने देखा पंजाब में और देश भर में भी, पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए। बयानबाजी भी अभी सुनील जाखड़ जी का बयान भी वो डीरेल कर रहे हैं, अलग अलग तरीके से बयान देके। एक आपको पता है एमपी थे भाजपा के, वो बोल गए थे 700 लड़कियां गायब होगी आंदोलन से, कुछ कुछ का सर पाँव नहीं है। तो इस तरह की हमारे ऊपर छींटाकशी होती ही रहती है हमें बदनाम करने के लिए।
ਜੀ, ਠੀਕ ਹੈ ਜੀ।